ਵਿਧਾਨ ਸਭਾ ਹਲਕਾ GURUHARSAHAI ਦੇ ਪਿੰਡ ਕੋਰ ਸਿੰਘ ਵਾਲਾ ਦੇ ਪੱਤੀ ਸੁੱਧ ਸਿੰਘ ਵਾਲੀ ਪੰਚਾਇਤ ਦੇ ਵਿੱਚ ਅੱਜ ਅਸੀਂ ਮੌਜੂਦ ਹੈਗੇ ਹਾਂ ਤੇ ਇਸੇ ਪਿੰਡ ਦੇ ਵਿੱਚ ਪ੍ਰਕਾਸ਼ ਕੌਰ ਵਰੀ ਸਰਪੰਚ ਜਿੱਤ ਕੇ ਆਏ ਆ, ਪੰਜ ਮੈਂਬਰ ਵੀ ਉਹਨਾਂ ਦੇ ਜਿੱਤ ਕੇ ਆਏ ਆ। ਪਿੰਡ ਦੀ ਸੱਥ ਦੇ ਵਿੱਚ ਬੈਠੇ ਆ ਬਾਬਾ ਕਾਲਾ ਮਾਰ ਹੋਰਾਂ ਦੇ ਧਾਰਮਿਕ ਸਥਾਨ ਤੇ। ਦੇਖ ਸਕਦੇ ਹੋ ਸਾਰਾ ਪਿੰਡ ਇੱਥੇ ਇਕੱਠਾ ਹੈਗਾ, ਪਤਵੰਤੇ ਆ ਪਿੰਡ ਦੇ ਸੀਨੀਅਰ ਜਿਹੜੇ ਲੋਕ ਆ ਉਹ ਵੀ ਹੈਗੇ ਆ। ਪ੍ਰਕਾਸ਼ ਕੌਰ ਹੋਰੀ ਸਰਪੰਚ ਬਣਦੇ ਆ। ਸਭ ਤੋਂ ਪਹਿਲਾਂ ਮੁਬਾਰਕਾਂ ਜੀ, ਵਧਾਈਆਂ, ਸਰਪੰਚ ਜਿੱਤ ਕੇ ਆਏ।
ਬਹੁਤ ਵਧਾਈਆਂ ਜੀ ਸਾਰਿਆਂ ਨੂੰ ਤੇ ਬਹੁਤ ਬਹੁਤ ਸ਼ੁਕਰੀਆ ਹੈ ਜਿਹੜੇ ਆਪਣੇ ਨਾਲ ਸਹਿਯੋਗ ਦਿੱਤੇ ਆ ਜੀ, ਤੇ ਧੰਨਵਾਦ ਉਹਨਾਂ ਦੇ ਜੀ। ਤੇ
ਅੱਛਾ, ਨਾਮ ਪ੍ਰਕਾਸ਼ ਕੌਰ ਹੈ, ਪੱਤੀ ਸੁੱਧ ਸਿੰਘ ਵਾਲੇ ਪਿੰਡ 'ਚ ਕਿਹੜਾ ਪ੍ਰਕਾਸ਼ ਲੈ ਕੇ ਆਓਗੇ? ਨੌਜਵਾਨਾਂ ਨੂੰ ਖੇਡਾਂ ਵੱਲ ਜੋੜੋਗੇ ਜਾਂ ਪਿੰਡ ਦੇ ਕਿਹੜੇ ਕੰਮ ਕਰਨ ਵਾਲੇ ਪਏ ਆ?
ਆਪਾਂ ਵੀ ਨਸ਼ੇ ਪੱਤੇ ਤੋਂ ਵੀ ਬਚਾਉਣਾ ਹੈ ਜੀ, ਕੰਮ ਵੀ ਵਧੀਆ ਤੋਂ ਵਧੀਆ ਕਰਨੇ ਜੀ ਆਪਾਂ। ਤੇ ਦੂਸਰੀ ਗੱਲ ਇਹ ਵੀ ਆਪਾਂ ਨਰੇਗਾ ਵਾਲੇ ਵੀ ਕੰਮ ਕਰਨੇ ਆ, ਠੀਕ ਹੈ ਜੀ।
ਠੀਕ ਹੈ, ਬਿਲਕੁਲ ਜੀ। ਇਹ ਸਨ ਪ੍ਰਕਾਸ਼ ਕੌਰ ਹੋਰੀ, ਇਹਨਾਂ ਦੇ ਨਾਲ ਹੀ ਪੰਜ ਮੈਂਬਰ ਵੀ ਜਿੱਤ ਕੇ ਆਏ ਆ। ਗੋਰਾ ਗੋਰਾ ਆਮ ਆਦਮੀ ਪਾਰਟੀ ਦਾ ਯੂਥ ਦਾ ਆਗੂ ਵੀ ਹੈ। ਗੋਰੇ ਦੀ ਮਿਹਨਤ ਲੱਗੀ ਹੋਊਗੀ। ਗੋਰੇ, ਕਿਹੜੀ ਟੀਮ ਸੀ, ਕਿਸ ਤਰੀਕੇ ਕੰਮ ਕੀਤਾ? ਜਦੋਂ ਮੁਕਾਬਲਾ ਹੁੰਦਾ ਤੇ ਇਹ ਲੱਗਦਾ ਸਾਹਮਣੇ ਵਾਲੀ ਵੀ ਟੀਮ ਤਗੜੀ ਆ, ਅਸੀਂ ਵੀ ਤਗੜੇ ਆ, ਪਰ ਮੈਚ ਕਿਵੇਂ ਜਿੱਤਣਾ, ਕਿਹੜੇ ਪਲ ਸੀ, ਕਿਵੇਂ ਸਾਰੀ ਵਿਉਂਤਬੰਦੀ ਬਣੀ?
ਮ- ਮੁਕਾਬਲਾ ਜੀ ਬਹੁਤ ਜ਼ਿਆਦਾ ਫਾਈਟ ਸੀਗੀ, ਕਿਉਂਕਿ ਸਾਰੇ ਜਿੱਤ ਕੇ ਸੌਂਦੇ ਆ।
ਹੂੰ
ਫਾਈਟ ਬਹੁਤ ਜ਼ਿਆਦਾ ਸੀ। ਸਾਰੀ ਸਾਡੀ ਮਤਲਬ ਵੱਡਿਆਂ ਦੀ ਸਾਰਿਆਂ ਨੇ, ਇਹਨਾਂ ਨੇ ਸਾਰੇ ਹੀ ਇੱਕ ਮੁੱਠ ਹੋ ਕੇ ਸਾਰਿਆਂ ਨੇ ਜਿਤਾਇਆ ਜੀ। ਸਾਰੇ ਗਰੁੱਪ ਹੀ ਇੱਕ ਹੀ ਹੋ ਗਿਆ ਜੀ, ਸਾਰਾ ਪਿੰਡ ਇੱਕ ਮੋਰੀ ਲੰਘ ਗਿਆ ਜੀ। ਸਾਰੇ ਭੈਣ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਜੀ।
ਅੱਛਾ ਗੋਰੇ, ਕਿਹੜੇ ਕੰਮ ਹੈਗੇ? ਐਮਐਲਏ ਨਾਲ ਕਹਿੰਦਾ ਗੋਰਾ ਗੱਡੀ 'ਚ ਬੈਠਦਾ, ਕਹਿੰਦਾ ਅਗਲੀ ਸੀਟ ਤੇ। ਕੰਮ ਪਿੰਡ ਦੇ ਵਿੱਚ ਪੈਸਾ ਆਊਗਾ ਵਿਕਾਸ ਦੇ ਕੰਮਾਂ ਲਈ, ਕਿਹੜੇ ਕੰਮ ਪਿਛਲੀਆਂ ਪੰਚਾਇਤਾਂ ਨੇ ਨਹੀਂ ਕੀਤੇ ਜਿਹੜਾ ਹੁਣ ਗੋਰਾ ਕਰ ਪਊ?
ਸਾਰਿਆਂ ਨਾਲੋਂ ਵੱਡੀ ਸੋਚ ਤਾਂ ਸਾਡੀ ਹੈ ਜੀ, ਪਹਿਲਾ ਨੰਬਰ ਤਾਂ ਸਾਡੀ ਸੋਚ ਆ ਵੀ ਇਹ ਛੱਪੜ, ਇਹਨੂੰ ਅਸੀਂ ਸਾਫ਼ ਸਫਾਈ ਕਰਾਉਣੀ ਹੈ ਜੀ।
ਹੂੰ
ਪਲੇ ਗਰਾਊਂਡ ਹੈ ਜੀ, ਬ- ਆਪਣੇ ਮੁੰਡਿਆਂ ਵਾਸਤੇ ਜਿੰਮ ਲੈ ਕੇ ਆਵਾਂਗੇ ਜੀ। ਬਹੁਤ ਸੋਚਿਆ ਤਾਂ ਬਹੁਤ ਵੱਡਾ ਹੈ ਜੀ। ਸੱਚੇ ਪਾਤਸ਼ਾਹ ਬਸ ਬਲ ਬਖਸ਼ੇ, ਪ- ਜਿਵੇਂ ਪੈਸੇ ਆਉਣਗੇ ਉਵੇਂ ਲੱਗਣਗੇ। ਖਾਣ ਖਵਾਈ ਵਾਲਾ ਕੰਮ ਨਹੀਂ ਹੋਊਗਾ ਅੱਗੇ ਤਰ੍ਹਾਂ ਵੀ ਰਲ ਕੇ ਖਾ ਗਏ, ਉਹ ਕੰਮ ਨਹੀਂ ਕਰਾਂਗੇ ਜੀ ਅਸੀਂ।
ਹੂੰ ਯਾਨੀ ਕਿ ਵਿਕਾਸ ਕਰਨਾ ਹੈ ਪਹਿਲਾਂ।
ਹਾਂਜੀ, ਇਹ ਇਹ ਗੱਲ ਪੱਕੀ ਹੈ ਜੀ। ਬਾਬੇ ਤੇ ਖੜੇ ਆ, ਗਲਤ ਕੰਮ ਨਹੀਂ ਕਰਾਂਗੇ।
ਹੂੰ
ਸ- ਪੂਰਾ ਵਧੀਆ ਕੰਮ ਕਰਕੇ ਵਿਖਾਵਾਂਗੇ। ਜਿੰਨੇ ਆਉਣਗੇ ਐਂ ਸੱਥ ਚੋਂ ਪੁੱਛ ਕੇ ਕੰਮ ਕਰਨੇ ਆ।
ਬਿਲਕੁਲ, ਪਿੰਡ ਵਿੱਚ ਪੂਰੀ ਮਾਨਤਾ ਹੈ ਬਾਬਾ ਕਾਲਾ ਮਾਰ ਹੋਰਾਂ ਦੀ, ਆਪਾਂ ਉਹਨਾਂ ਦੀ ਸਮਾਧ ਖੜੇ ਹਾਂ।
ਹਾਂਜੀ।
ਗੱਲਾਂ ਤੁਸੀਂ ਕਹਿ ਰਹੇ ਹੈਗੇ ਹੋ, ਤੁਹਾਡੀ ਟੀਮ ਦੇ ਵਿੱਚ ਕੰਮ ਕਰ ਰਹੇ ਸੀ ਦਵਿੰਦਰ ਹੋਰੀ ਨੇ, ਡਾਕਟਰ ਸਾਹਿਬ ਹਰੀ ਖੜੇ। ਡਾਕਟਰ ਸਾਹਿਬ, ਕਿਵੇਂ ਸੀ ਸੁਖਵਿੰਦਰ ਜੀ ਜਦੋਂ ਚੱਲੇ ਸੀ? ਪਹਿਲਾਂ ਤਾਂ ਦੇਖੋ ਜੀ ਐਨਓਸੀਆਂ ਲੈਣੀਆਂ, ਫਿਰ ਫਾਰਮ ਭਰਨੇ, ਫਿਰ ਉਹ ਕਹਿੰਦੇ ਰਿਜੈਕਟ ਕੋਈ ਸਾਡੀਆਂ ਨਾ ਕਰਾ ਜਾਵੇ, ਐਕਤੀ ਡਾਰੇ ਵੀ ਸਾਡੀਆਂ ਨਾ ਕੋਈ ਕਰਾ ਜਾਵੇ।
ਰਿਜੈਕਟ ਕਰਾਉਣ ਦੇ ਚੱਕਰ 'ਚ ਦੂਜੀ ਪਾਰਟੀ ਦਾ ਦਿਨ ਜਿੱਤ ਬਣਾਉਂਦੀ ਸੀ ਆਪਦੀ, ਤੇ ਬਾਕੀ ਜੋ ਸਹਿਯੋਗ ਇਲਾਕੇ ਦਾ ਸਾਰਾ ਵਧੀਆ ਆ।
ਹੂੰ
ਤੇ ਇਲੈਕਸ਼ਨ ਅਸੀਂ ਇਲੈਕਸ਼ਨ ਚਾਹੁੰਦੇ, ਇਲੈਕਸ਼ਨ ਬਹੁਤ ਵਧੀਆ ਆ ਨਰੋਲ, ਸਾਫ ਸੁਥਰਾ, ਇਸੇ ਤਰ੍ਹਾਂ ਹੀ ਹੋਣਾ ਚਾਹੀਦਾ।
ਸਾਫ ਸੁਥਰਾ ਹੋਇਆ ਇਲੈਕਸ਼ਨ? ਠੀਕ ਹੈ,
ਤੇ ਅਸੀਂ ਤਾਂ ਬਹੁਤ ਵਧੀਆ ਆ।
ਵਧੀਆ ਹੋਇਆ। ਦਵਿੰਦਰ, ਯੰਗ ਖੜੇ ਹੋ, ਸਾਰੇ ਨੌਜਵਾਨ ਹੈਗੇ, ਵੱਡਾ ਸੰਯੋਗ ਬਜ਼ੁਰਗਾਂ ਰਿਹਾ ਹੋਊਗਾ। ਜਿਹੜੇ ਹੈਗੇ ਨਾ ਜਿਹਦੇ ਕੁੰਡੀਆਂ ਜਿਹੜੀਆਂ ਹੁੰਦੀਆਂ ਨੇ, ਉਹ ਬਾਪੂਆਂ ਕੋਲ ਮਿਲਦੀਆਂ ਹੈਗੀਆਂ ਨੇ ਵੀ ਆਹ ਬੰਦੇ ਨੂੰ ਐ ਐ ਮਰਨਾ, ਆਹ ਵੋਟਾਂ ਇਦਾਂ ਆਉਣਗੀਆਂ। ਕਿਵੇਂ?
ਬਿਲਕੁਲ ਜੀ, ਇਹ ਵੱਡਿਆਂ ਦਾ ਤਾਂ ਇਹਨਾਂ ਦੇ ਆਸਰੇ ਹੀ ਅਸੀਂ ਸੀ ਤੇ ਬਾਕੀ ਜਿਵੇਂ ਇਹਨਾਂ ਨੇ ਕਹਿਣਗੇ ਉਵੇਂ ਕਰਾਂਗੇ ਤੇ ਇਹਨਾਂ ਤੋਂ ਪੁੱਛ ਕੇ ਹੀ ਹਰ ਗੱਲ ਹੋਊ।
ਹੂੰ ਸਾਰਾ ਕੁਝ ਕੁਝ ਕਰਾਇਆ। ਹਾਂ ਵੀਰੇ, ਕੀ ਕਹਿਣਾ ਚਾਹੁੰਦੇ ਹੋ? ਦੇਖੋ ਸਰਪੰਚ ਬਣ ਗਏ, ਇਤਫਾਕ ਪਿਆਰ ਮੁਹੱਬਤ। ਦੇਖੋ ਮੈਂ ਇੱਕ ਗੱਲ ਕਹਿਣਾ, ਜਦੋਂ ਇਲੈਕਸ਼ਨ ਲੜਦੇ ਆ ਸਾਹਮਣੇ ਵਾਲੀ ਪਾਰਟੀ ਵੀ ਸਟਰੋਂਗ ਹੁੰਦੀ ਹੈ, ਜਦੋਂ ਜਿੱਤ ਜਾਂਦੇ ਉਦੋਂ ਸਰਪੰਚ ਪਿੰਡ ਦਾ ਸਾਂਝਾ ਹੁੰਦਾ। ਤੇ ਹੁਣ ਸਾਂਝੀਵਾਲਤਾ ਦਾ ਸੰਦੇਸ਼ ਦਿਓਗੇ ਪਿੰਡ 'ਚ?
ਆਪਾਂ ਨੂੰ ਤਾਂ ਵੀਰ ਜੀ ਸਾਰੇ ਪਿੰਡ ਨੇ, ਨਗਰ ਨੇ ਸਹਿਯੋਗ ਦਿੱਤਾ, ਨਗਰ ਦੇ ਸਹਿਯੋਗ ਨਾਲ ਆਪਾਂ ਬਣੇ ਆ। ਆਪਾਂ ਨੂੰ ਸਾਰੇ ਨਗਰ ਨੇ ਵੋਟਾਂ ਪਾ ਕੇ ਜਿਤਾਇਆ।
ਹੂੰ
ਆਪਾਂ ਸਾਂਝੇ ਕੰਮ ਕਰਾਂਗੇ ਪਹਿਲ ਦੇ ਆਧਾਰ 'ਤੇ ਸਾਰਿਆਂ ਨੂੰ, ਕਿਸੇ ਦਾ ਕੰਮ ਨਹੀਂ ਰਹੂਗਾ, ਸਾਂਝਾ ਕੰਮ ਪਹਿਲ ਦੇ ਆਧਾਰ 'ਤੇ ਹੋਊਗਾ ਜੀ।
ਪਹਿਲ ਦੇ ਆਧਾਰ ਤੇ ਕੰਮ ਹੋਊਗਾ। ਬਜ਼ੁਰਗ ਵੀ ਇੱਥੇ ਮੌਜੂਦ ਹੈਗੇ ਆ, ਗੱਲਬਾਤ ਕਰ ਲੈਂਦੇ ਆ। ਕੌਣ ਬੋਲੂਗਾ ਜੀ ਤੁਹਾਡੇ ਚੋਂ? ਹਾਂਜੀ, ਦੇਖ ਦੇਖੋ ਜੀ, ਹਾਂਜੀ ਅੰਗਰੇਜ਼ ਸਿੰਘ ਜੀ, ਮੁਬਾਰਕਾਂ ਜੀ।
ਹਾਂਜੀ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਕੋਰ ਸਿੰਘ ਵਾਲਾ ਜੋ ਦੋ ਪੰਚਾਇਤਾਂ ਬਣੀਆਂ ਸੀ, ਦੋਨੋਂ ਸਰਪੰਚ ਬਣ ਗਏ, ਬਾਬਾ ਜੀ ਦੇ ਬੈਠੇ ਹੈਗੇ ਆ।
ਬਿਲਕੁਲ ਜੀ, ਬਿਲਕੁਲ ਜੀ।
ਤੇ ਬਾਬਾ ਜੀ ਦੇ ਇੱਥੇ ਅੱਜ ਕੋਈ ਇਹੋ ਜਿਹਾ ਕੰਮ ਕਰਕੇ ਜਾਈਏ ਜਾਂ ਨਿਸ਼ਾ ਲੈ ਕੇ ਆਈਏ ਵੀ ਪਿੰਡ ਦਾ ਵਿਕਾਸ ਕਰਨਾ ਤੇ ਪਤਾ ਲੱਗੇ ਵੀ ਪੱਤੀ ਸੁੱਤ ਸਿੰਘ ਵਾਲੀ ਪੰਚਾਇਤ ਨੇ ਵੀ ਕੰਮ ਕੀਤਾ।
ਸਭ ਤੋਂ ਪਹਿਲਾਂ ਤਾਂ ਜੀ ਨਸ਼ੇ ਖਤਮ ਕਰਨੇ ਆ ਜੀ।
ਹੂੰ
ਸਭ ਤੋਂ ਪਹਿਲਾ ਕੰਮ ਸਾਡਾ ਇਹ ਨਸ਼ੇ ਖਤਮ ਕਰਾਂਗੇ। ਦੂਜਾ ਗੱਲ ਇਹ ਜੀ ਵੀ ਨੌਜਵਾਨਾਂ ਨੂੰ ਖੇਡ ਵਾਲੇ ਪਾਸੇ ਲੈ ਕੇ ਜਾਵਾਂ, ਸਟੇਡੀਅਮ ਬਣਾਵਾਂਗੇ। ਸਟੇਡੀਅਮ ਅਜੇ ਮਤਲਬ ਪ- ਪੰਚਾਇਤ ਦੇ ਨਾਂ, ਸਟੇਡੀਅਮ ਦੇ ਨਾਂ ਨਹੀਂ ਜ਼ਮੀਨ ਹੋਈ। ਸਭ ਤੋਂ ਪਹਿਲਾਂ ਤਾਂ ਇਹ ਕੰਮ ਕਰਾਂਗੇ, ਜ਼ਮੀਨ ਸਟੇਡੀਅਮ ਦੇ ਨਾਂ 'ਤੇ ਹੋਵੇ ਅਤੇ ਸਟੇਡੀਅਮ ਨੂੰ ਗ੍ਰਾਂਟ ਆਵੇ ਅਤੇ ਉੱਥੇ ਬੱਚੇ ਖੇਡਣ।
ਹੂੰ ਠੀਕ ਹੈ। ਹੂੰ ਠੀਕ ਹੈ, ਬਿਲਕੁਲ ਜੀ।
ਸਭ ਤੋਂ ਪਹਿਲਾ ਕੰਮ ਸਾਡਾ ਇਹ ਹੈ ਜੀ।
ਜੇਕਰ ਆਪਾਂ ਆਪਣੀ ਨੌਜਵਾਨ ਪੀੜ੍ਹੀ ਬਚਾ ਲਈ, ਘਰ ਘਰ ਪਤਾ ਹੈ ਕਿਹੜੀ ਅੱਗ ਲੱਗੀ, ਕੱਲ੍ਹ ਵੀ ਮੁੰਡਾ ਨਸ਼ੇ ਨਾਲ ਮਾਰ ਕੇ ਹਟਿਆ।
ਬਿਲਕੁਲ ਜੀ,
ਤੇ ਹਾਲਾਤ ਇਹ ਬਣੇ ਹੋਏ ਆ ਵੀ ਹਰੇਕ ਬੰਦਾ ਕਹਿੰਦਾ ਮੇਰਾ ਪਰਿਵਾਰ ਬਚ ਜਾਏ, ਪਰਿਵਾਰ ਬਚ ਗਿਆ, ਪਿੰਡ ਬਚ ਗਿਆ, ਪੱਤੀ ਬਚ ਗਈ, ਤਾਂ ਸਭ ਕੁਝ ਬਚ ਜਾਣਾ।
ਬਸ ਬਿਲਕੁਲ ਜੀ। ਪੰਜਾਬ ਬਚੂਗਾ ਜੀ, ਪਿੰਡ ਕੀ ਸਾਰਾ ਪੰਜਾਬ ਹੀ ਬਚੂਗਾ।
ਹੂੰ ਪੰਜਾਬ ਵੀ ਬਚੇਗਾ।
ਹਾਂਜੀ,
ਤੇ ਕਰਨੇ ਆ ਫਿਰ ਪਿੰਡ ਦੇ ਕੰਮ ਪੂਰੇ ਸੰਯੋਗ ਲੈ ਕੇ ਸਾਰੇ ਦੂਜੀ ਧਿਰ ਦਾ ਵੀ
ਬਿਲਕੁਲ ਜੀ, ਬਿਲਕੁਲ। ਹਰੇਕ ਨੂੰ ਨਾਲ ਲੈ ਕੇ ਚੱਲਾਂਗੇ, ਬਿਲਕੁਲ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਨਾਲ ਲੈ ਕੇ ਚੱਲਣਗੇ। ਤੇ ਨਾਲ ਦਾ ਤੁਸੀਂ ਦੇਖ ਸਕਦੇ ਹੋ ਇੱਧਰ ਸਾਰੇ ਬਜ਼ੁਰਗ ਹੋਰ ਬੈਠੇ ਹੈਗੇ ਆ, ਬਾਪੂ ਹੋਰੀ ਹੈਗੇ ਆ, ਗੱਲਬਾਤ ਕਰਦੇ ਆ। ਬਾਪੂ ਜੀ, ਕਿਵੇਂ ਰਿਹਾ ਸੀ ਜਿਹੜਾ ਇਲੈਕਸ਼ਨ? ਤੁਸੀਂ ਕਈ ਇਲੈਕਸ਼ਨ ਦੇਖੇ ਹੋਣਗੇ।
ਬਹੁਤ ਠੀਕ ਹੈ ਜੀ, ਬਹੁਤ ਵਧੀਆ ਰਿਹਾ ਜੀ।
ਅੱਛਾ, ਵਧੀਆ ਰਿਹਾ ਤੇ ਪੂਰਾ ਸਹਿਯੋਗ ਕੀਤਾ ਮੁੰਡਿਆਂ ਦਾ ਫਿਰ,
ਹਾਂਜੀ, ਪੂਰਾ ਸੀ ਇਹਨਾਂ ਬਹੁਤ ਕੀਤੀ।
ਤੇ ਜਿੱਤ ਦੀ ਖੁਸ਼ੀ ਹੁੰਦੀ ਹੈ ਹਨਾ?
ਹਾਂਜੀ ਹਾਂਜੀ, ਬਹੁਤ
ਜਿੱਤ ਤਾਂ ਕਹਿੰਦੇ ਇੱਕ ਵੋਟ ਤੇ ਹੀ ਹੋ ਜਾਵੇ, ਜਿੱਤ ਤਾਂ ਜਿੱਤ ਜਿੱਤ ਟੱਕ ਜਿੱਤ ਜਿੱਤ ਹੁੰਦੀ।
ਜਿੱਤ ਜਿੱਤ ਹੀ ਹੁੰਦੀ ਹੈ, ਜਿੱਤ ਤਾਂ ਬਹੁਤ ਚੀਜ਼ ਹੈ। ਹਾਂਜੀ, ਅਸੀਂ ਤਾਂ ਬਿਜਲੀ ਘਰ ਵੀ ਬਣ ਜੇ ਸਾਡੇ ਪਿੰਡ ਤਾਂ ਬੜੀ ਗੱਲ ਹੈ।
ਅੱਛਾ, ਬਿਜਲੀ ਘਰ ਦੀ ਮੰਗ ਹੈ, ਫੋਕਲ ਪੁਆਇੰਟ ਤਾਂ ਹੈਗਾ ਪਹਿਲਾਂ।
ਹਾਂਜੀ, ਮੰਗ ਹੈ। ਹਾਂਜੀ, ਇਹ ਫੋਕਲ ਪਿੰਡ ਹੈਗਾ।
ਹੋਰ ਕਿਹੜੇ ਪਿੰਡ ਦੇ ਵਿੱਚ ਕੰਮ ਹੈਗੇ ਜਿਹੜੇ ਹੋਣ ਵਾਲੇ?
ਉਹ ਬਥੇਰੇ ਕੰਮ ਜੀ ਹੋ ਜਾਣ ਕਰਨ ਵਾਲੇ।
ਹੋਰ ਬਥੇਰੇ ਕੰਮ, ਹੋਰ ਬਥੇਰੇ ਕੰਮ ਹੈਗੇ।
ਹਾਂਜੀ ਹਾਂਜੀ।
ਗੋਰੇ ਨਾਲ ਗੱਲ ਕਰ ਲੈਂਦੇ ਹਾਂ। ਗੋਰਾ, ਕੀ ਲੱਗਦਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਹੋਰੀ ਸੀ ਐਮ ਨੇ, ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਦੀ ਲੋੜ ਹੈ, ਡਿਸਪੈਂਸਰੀ ਦੀ ਲੋੜ ਹੈ, ਬਿਜਲੀ ਘਰ ਦੀ ਗੱਲ ਕੀਤੀ ਜਾ ਰਹੀ ਹੈ, ਸਟੇਡੀਅਮ ਦੀ ਗੱਲ ਹੋ ਰਹੀ ਹੈ, ਪਿੰਡ ਦੀਆਂ ਗਲੀਆਂ ਨਾਲੀਆਂ ਵੀ ਕੰਮ ਪਿਆ ਹੋਊਗਾ, ਕਿਹੜੇ ਕੰਮ ਹੈਗੇ ਜਿਹੜੇ ਪਹਿਲ ਦੇ ਆਧਾਰ ਤੇ ਕਰਨ ਵਾਲੇ?
ਪਹਿਲ ਦੇ ਆਧਾਰ ਤੇ ਜੀ ਸਾਰਿਆਂ ਨੂੰ ਮੇਨ ਕੰਮ ਆ ਨਸ਼ਾ।
ਹੂੰ
ਜਿਹੜੇ ਵੀ ਵੇਚਦੇ ਆ, ਤੁਹਾਡੇ ਚੈਨਲ ਰਾਹੀਂ ਸਾਡੀ ਸਖਤ ਚੇਤਾਵਨੀ ਆ, ਸਾਡੇ ਸਾਰੇ ਪਿੰਡ ਨੂੰ ਪਤਾ ਕੌਣ ਕੀ ਵੇਚਦਾ।
ਹੂੰ
ਸਾਡੀ ਉਹਨੂੰ ਸਖਤ ਚੇਤਾਵਨੀ ਆ, ਆਪਦਾ ਟਲ ਜਾਣ, ਬਾਅਦ ਚੋਂ ਪੰਚਾਇਤ ਨੇ ਮਤਾ ਪਾ ਕੇ ਥਾਣੇ ਦੇਣਾ, ਬੰਦੇ ਅਸੀਂ ਚੁਕਾਉਣੋਂ ਨਹੀਂ ਉਹ ਹਟਣਾ।
ਠੀਕ ਹੈ।
ਇਹ ਜੋ ਕੋਈ ਬਈ ਗੰਦ 'ਚ ਵੜਾਂਗੇ ਤਾਂ ਗੰਦ ਨਿਕਲਣਾ।
ਹੂੰ
ਸਾਰਿਆਂ ਨਾਲੋਂ ਵੱਡਾ ਕੰਮ ਅਸੀਂ ਇਹ ਕਰਨਾ। ਬਾਕੀ ਠੀਕ ਹੈ, ਐਮ ਐਲ ਏ ਸਾਹਿਬ ਆ, ਮੈਨੂੰ ਕਦੇ ਨਹੀਂ ਅੱਜ ਤੱਕ ਮੋੜਿਆ।
ਹੂੰ
ਮੈਂ ਜਿੰਨੇ ਕੰਮ ਕਹੇ ਅੱਜ ਤੱਕ ਮੈਨੂੰ ਕਿਸੇ ਗੱਲ ਤੋਂ ਉਹਨਾਂ ਨੇ ਨਾ ਨਹੀਂ ਕੀਤੀ।
ਆਪਦੇ ਵੱਲੋਂ ਪੂਰਾ ਜ਼ੋਰ ਲਾਵਾਂਗੇ ਜੀ, ਫੁੱਲ ਐਨ ਲਾਵਾਂਗੇ।
ਲਿਆਓਗੇ ਮੈਨੂੰ ਤਾਂ ਸੁੰਦਰ ਗ੍ਰਾਮ ਨਵੀਨੀਕਰਨ ਕਰੋਗੇ ਪਿੰਡ ਦਾ।
ਹਾਂਜੀ, ਮੈਂ ਕਹਿੰਦਾ ਜੀ ਜਿੰਨੇ ਜੋਗਾ ਹੋਇਆ ਨਾ, ਜਿੰਨੀ ਵਾਹ ਲੱਗੀ ਓਨੀ ਵਾਹ ਲਾਉਂਗਾ ਪਿੰਡ ਪਿੱਛੇ, ਕਿਉਂਕਿ ਇਹਨਾਂ ਨੇ ਫਤਵਾ ਬਹੁਤ ਦਿੱਤਾ ਹੈ।
ਹੂੰ ਠੀਕ ਹੈ।
ਮੈਨੂੰ ਸੱਤਰ ਵੋਟਾਂ ਪਾਈਆਂ ਜੀ ਇਹਨਾਂ ਨੇ ਤੇ ਮੇਰੇ ਵਿਰੋਧੀ ਨੂੰ ਪਾਈਆਂ ਪੰਜ, ਮੈਂ ਇਹਨਾਂ ਤੋਂ ਕਿੱਥੋਂ ਭੱਜੂਗਾ?
ਬੱਲੇ। ਅੱਛਾ, ਮੈਂਬਰ ਸੱਤਰ ਵੋਟਾਂ, ਅੱਗੇ ਪੰਜ ਪਏ।
ਹਾਂਜੀ, ਆਹ ਦਵਿੰਦਰ ਬਾਈ ਹੋਰੇ, ਇਹਨਾਂ ਸਾਰਾ ਸਾਡਾ ਇੱਕ ਵਾਰਡ ਸੀਗਾ ਜੀ।
ਹੂੰ
ਇਹ ਹੁਣ ਜਿੰਦ ਜਾਣਾ ਸਾਰੇ ਬੰਦੇ ਆਪਣੇ ਆ, ਡਾਕਟਰ ਸਾਹਿਬ ਹੋ ਗਏ ਹੋ ਗਏ, ਇਹ ਸਾਰੇ ਜਿੰਨਾ ਸਾਡਾ ਯੂਥ ਆ, ਸਾਰੇ ਬਜ਼ੁਰਗ ਵੱਡੇ ਆਪ ਚ ਰਲ ਗਏ, ਯੂਥ ਯੂਥ ਅਸੀਂ ਆਪ ਚ ਰਲ ਗਏ।
ਹੂੰ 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 ਠੀਕ ਹੈ।
ਅਸੀਂ ਸੋਹਣਾ ਪਝੱਤਰ ਵੋਟਾਂ ਤੇ ਅਸੀਂ ਸਰਪੰਚ ਜਿਤਾਇਆ ਜੀ।
ਪਝੱਤਰ ਵੋਟਾਂ,
ਹਾਂਜੀ, ਵੱਡੇ ਵੱਡੇ ਧਨਾਟ ਧਨਾਟ ਸਿੱਟੇ ਆ।
ਠੀਕ ਹੈ।
ਹਾਂਜੀ, ਅਸੀਂ ਨਿੱਕੇ ਨਿੱਕੇ ਜ਼ਿਮੀਂਦਾਰ ਸੀਗੇ, ਸਾਰੇ ਰਲ ਗਏ, ਅਸੀਂ ਆਪਦਾ ਜੱਟ ਸੰਧੂ ਭਾਈਚਾਰਾ ਰਲ ਗਏ, ਵਧੀਆ ਹੋ ਗਿਆ ਜੀ।
ਬਿਲਕੁਲ ਜੀ, ਭਾਈਚਾਰਾ ਰਲਿਆ। ਕਹਿੰਦੇ ਘਰ ਦੇ ਵਿੱਚ ਇਤਫਾਕ ਹੋਵੇ, ਘਰ ਦੇ ਵਿੱਚ ਪਿਆਰ ਹੋਵੇ ਤਾਂ ਤਾਂ ਕੰਮ ਹੁੰਦਾ। ਜੇ ਕਹਿੰਦਾ ਦੋ ਭਾਈ ਇਕੱਠੇ ਹੋਣ, ਤੀਜੇ ਦੀ ਹਿੰਮਤ ਨਹੀਂ ਆ, ਹੱਥ ਗਲੇ ਪਾ ਲਏ। ਕਹਿੰਦੇ ਸੰਧੂ ਬੱਤੀ ਵਾਲੇ ਭਰਾ ਸਾਰੇ ਰਲ ਗਏ, ਰਲ ਗਏ ਤੇ ਇਤਫਾਕ ਦੇ ਨਾਲ ਹੀ ਜਿੱਤ ਲਿਆ। ਗੋਰਾ ਕਹਿੰਦਾ ਸੱਤਰ ਵੋਟਾਂ ਪਈਆਂ, ਸਾਹਮਣੇ ਵਾਲੇ ਨੂੰ ਪੰਜ, ਤੇ ਫਰਕ ਬੜੀ ਵੱਡੀ ਗੱਲ ਦਾ ਹੈ। ਗੋਰਾ ਮੈਂਬਰ ਬਣ ਕੇ ਆਇਆ, ਗੋਰਾ ਆਮ ਆਦਮੀ ਪਾਰਟੀ ਦਾ ਆਗੂ ਹੈ ਪਿੰਡ ਦੀ ਪੰਚਾਇਤ ਦੇ ਵਿੱਚ। ਪ੍ਰਕਾਸ਼ ਕੌਰ ਹੋਰੀ ਸਰਪੰਚ ਬਣ ਕੇ ਆਇਆ ਇਹ ਤੇ ਬੱਤੀ ਸਿੰਘ ਸੁੱਧ ਸਿੰਘ ਵਾਲੇ ਲੋਕਾਂ ਨੂੰ ਹੁਣ ਇਸ ਗੱਲ ਦੀ ਆਸ ਹੈਗੀ ਹੈ, ਪ੍ਰਕਾਸ਼ ਕੌਰ ਪਿੰਡ ਦੇ ਵਿੱਚ ਨਸ਼ਿਆਂ ਖਿਲਾਫ ਇੱਕ ਜਿਹਾ ਪ੍ਰਕਾਸ਼ ਲੈ ਕੇ ਆਣਗੇ। ਸੰਯੋਗ ਇਹਨਾਂ ਲੋਕਾਂ ਦਾ ਰਹਿਣਾ ਹੈਗਾ, ਪਿੰਡ ਦੇ ਲੋਕਾਂ ਦਾ ਰਹਿਣਾ ਵੀ ਲੋਕ ਨਸ਼ਿਆਂ ਵੱਲ ਨਾ ਆਉਣ, ਪਿੰਡ ਦੇ ਵਿੱਚ ਵਿਕਾਸ ਦੀਆਂ ਗਰਾਂਟਾਂ ਆਉਣ, ਪਿੰਡ ਭਾਈਚਾਰਕ ਸਾਂਝ ਬਣੀ ਰਹੇ। ਜਿਸ ਜਗ੍ਹਾ ਤੇ ਖੜੇ ਹੈਗੇ ਇੱਥੇ ਭਾਰੀ ਮੇਲਾ ਵੀ ਲੱਗਦਾ ਬਾਬਾ ਕਾਲਾ ਮਾਰ ਹੋਰਾਂ ਦਾ। ਪਿੰਡ ਦਾ ਪੂਰਾ ਤਪਾਕ ਹੈਗਾ। ਕੋਰ ਸਿੰਘ ਵਾਲਾ, ਪੱਤੀ ਸੁੱਧ ਸਿੰਘ ਵਾਲਾ ਦੇ ਵਿੱਚੋਂ ਹੀ ਇੱਕ ਪੰਚਾਇਤ ਨਿਕਲ ਕੇ ਆਈ ਸੀ। ਅੱਜ ਉਸ ਪੰਚਾਇਤ ਦੇ ਵਿੱਚੋਂ ਪ੍ਰਕਾਸ਼ ਕੌਰ ਸਰਪੰਚ ਬਣੇ। ਪਿੰਡ ਇਕੱਠਾ ਹੋਇਆ, ਇਕੱਠੇ ਹੋ ਕੇ ਇਹ ਗੱਲ ਕਹਿ ਰਿਹਾ ਹੈਗਾ, ਨਸ਼ਿਆਂ ਖਿਲਾਫ ਅਸੀਂ ਮੁਹਿੰਮ ਛੇੜਾਂਗੇ। ਜੇਕਰ ਇਹੀ ਮੁਹਿੰਮ ਹਰ ਪਿੰਡ ਦੇ ਵਿੱਚ ਛਿੜਨੀ ਸ਼ੁਰੂ ਹੋ ਜਾਵੇ ਤਾਂ ਪੰਜਾਬ ਦਾ ਬਾਈ ਅੰਗਰੇਜ਼ ਹੋਰਾਂ ਨੇ ਕਹਿਤਾ ਪੂਰਾ ਪੰਜਾਬ ਸੁਧਰ ਸਕਦਾ। ਤੇ ਆਜੋ ਸੁਧਾਰ ਲਓ ਪੰਜਾਬ ਨੂੰ ਤੇ ਸੁਧਾਰ ਲਓ ਆਪੋ ਆਪਣਾ ਪਿੰਡ, ਤੇ ਪਿੰਡ ਸੁਧਾਰੇ ਜਾ ਸਕਦੇ ਆ, ਪਿੰਡਾਂ ਦਾ ਵਿਕਾਸ ਹੋ ਸਕਦਾ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।